ਲਾਡੀ, ਵਧਾਈਆਂ ਭਾਈ ਤੈਨੂੰ ਟਰੈਕਟਰ ਦੀਆਂ।
ਹੂੰ
ਵੀ ਹੁਣ ਜਿਹੜਾ ਮਗਰੋਂ ਹਿੱਸਾ ਇਹਦਾ ਬਹੁਤ ਹੈਵੀ ਕਰ, ਜਦੋਂ ਆਪਾਂ ਰੇਹ ਪੂਸਾ ਜਿੰਨੇ ਹੀ ਪਾ ਦਿੰਦੇ ਆ ਤੇ ਫੇਰ ਡਿੱਗਦੀਆਂ ਨੇ।
ਹਾਂ,
ਇਹ ਟਰੈਕਟਰਾਂ ਦੀ ਜਿਹੜੀ ਚਲਾਈ ਆ ਮਰੂਤੀ ਕਾਰ ਵਾਂਗੂ ਐ ਮਤਲਬ ਆ ਕਹਿੰਦੇ।
ਮਰੂਤੀ ਕਾਰ ਵਾਂਗੂ ਆ।
ਮੈਨੂੰ ਮਗਰੋਂ ਮੈਂ ਗਿਆਰਾਂ ਇੱਕੀ ਵੱਢ ਕੇ ਆਉਣਾ ਨਾ ਸਾਰੀ ਖਾਣਾ।
ਅੱਛਾ, ਕੱਲ ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ।
ਹਾਂ ਵੀ
ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਇਆ। ਅੱਜ ਹਰਦੀਪ ਸਿੰਘ ਦੀ ਮਸ਼ੀਨ ਚਲਾਈ ਸੀ ਪ੍ਰੀਤ ਦੋ ਹਜ਼ਾਰ ਤੇਈ ਮਾਡਲ, ਚਲਾਉਂਦਾ ਰਘਬੀਰ ਹੈ। ਆਪਾਂ ਨਾਲੇ ਤਾਂ ਪ੍ਰੀਤ ਬਾਰੇ ਜਾਣਕਾਰੀ ਲਵਾਂਗੇ ਵੀ ਇਹਨਾਂ ਨੇ ਪਹਿਲਾ ਸੀਜ਼ਨ ਹੀ ਲਾਉਂਦੇ ਨੇ ਕਿ ਕਣਕ ਦਾ ਸੀਜ਼ਨ ਵੀ ਲਾਇਆ। ਉਹਦੇ ਨਾਲ ਮਸ਼ੀਨ ਬਾਰੇ ਗੱਲਾਂ ਬਾਤਾਂ ਕਰਾਂਗੇ। ਵੱਢਦੇ ਨੇ ਅੱਜ ਲਾਡੀ ਨੰਬਰਦਾਰ ਦੇ ਪੰਦਰਾਂ ਸੌ ਨੌ ਜੀਰੀ ਆ, ਅੱਜ ਲਾਡੀ ਨੰਬਰਦਾਰ ਦੇ ਵੱਢਣ ਆਏ ਨੇਗੇ। ਆਪਾਂ ਇੱਥੇ ਆਏ ਸੀ, ਚਲੋ ਆਪਾਂ ਕਿਹਾ ਵੀਡੀਓ ਬਣਾ ਕੇ ਆਪਣੇ ਸਾਰੇ ਮਿੱਤਰ ਯਾਰਾਂ ਨੂੰ ਦਿਖਾਈਏ ਹਨਾ ਵੀਡੀਓ, ਤੇ ਵੀ ਕਿਵੇਂ ਝੋਨਾ ਝੋਨਾ ਕਿਵੇਂ ਨਿਕਲਿਆ, ਸਾਰੀ ਉਹ ਗੱਲਬਾਤ ਲਾਡੀ ਨਾਲ ਕਰਾਂਗੇ। ਤੇ ਨਾਲੇ Farmtrac ਸੱਠ ਲਾਡੀ ਨੇ ਨਵਾਂ ਲਿਆਂਦਾ ਤੇ ਉਹਦੀਆਂ ਦਵਾਂਗੇ ਲਾਡੀ ਨੂੰ ਵਧਾਈਆਂ, ਤੇ ਬਾਕੀ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਪਹਿਲੇ ਵਾਲੇ ਸੱਠ ਨਾਲੋਂ ਹੁਣ ਵਾਲੇ ਸੱਠ 'ਚ ਕੀ ਫਰਕ ਵਾ।
ਬਹੁਤ ਵਧੀਆ ਜੀ। ਹੋਰ ਠੀਕ ਪੂਰ।
ਹੋਰ ਠੀਕ ਠਾਕ ਕਰਤੀ ਮਹੂਰਤ ਅੱਜ?
ਹਾਂ, ਅੱਜ ਕਰਤੀ ਦੀ, ਇੱਕ ਦਿਨ ਪਹਿਲਾਂ ਚਲਾਤੀ ਦੀ ਇੱਕ ਜੱਸੀ ਬਟਾਲੇ।
ਅੱਛਾ, ਉਹ ਭੇਜਤੀ ਉੱਥੇ, ਇੱਕ ਗਈ ਵੀ ਉੱਥੇ ਕਿ ਦੋ?
ਹਾਂ, ਉਹ ਤਾਂ ਕਈ ਦਿਨ ਹੋ ਗਏ ਗਈ ਨੂੰ। ਇੱਕ ਇੱਕ ਹਜੇ ਇੱਕੋ ਹੀ ਆ।
ਅੱਛਾ, ਉੱਥੇ ਕਿਵੇਂ ਆ ਕੰਮ?
ਹਾਂ, ਕੰਮ ਬਸ ਚੱਲੀ ਆ, ਟੁੱਟ ਮਾਜਾ ਹਜੇ।
ਅੱਛਾ, ਟੁੱਟਵਾਂ ਹੀ ਚੱਲਦਾ ਹਜੇ।
ਹੂੰ ਹਜੇ ਟੁੱਟ ਮਾਜੀ ਆ, ਬਸ ਦੋ ਚਾਰ ਕਿੱਲੇ ਵੱਢੀ ਜਾਂਦੀ ਆ ਰੋਜ਼।
ਕਿਹੜੀ ਪੰਦਰਾਂ ਸੌ ਨੌ ਹੀ ਵੱਢਦੇ ਨੇ ਉੱਥੇ ਵੀ?
ਮੰਨ ਲਾ ਹਾਂ ਇਹੀ ਆ ਪੰਦਰਾਂ ਸੌ ਨੂੰ ਹੀ।
ਠੀਕ ਆ। ਝੋਨਾ ਦਾ ਹਜੇ ਫਿਰ ਚੱਲੂ ਲੇਟ ਹੈ।
ਲੇਟ ਆਊ ਹਜੇ ਝੋਨਾ ਦਾ, ਲੇਟ ਆ ਹਜੇ।
ਠੀਕ ਆ।
ਹਾਂ
ਇਹ ਵੀ ਅੱਜ ਪੰਦਰਾਂ ਨੌ ਸੌ ਵੀ ਕਰਤੀ ਤਿੰਨ ਚ ਸ਼ੁਰੂ ਹੈ,
ਹਾਂ,
ਪੰਦਰਾਂ ਸੌ ਨੌ ਚ ਹੈ। ਇਹ ਕਿਹੜਾ ਮਾਡਲ ਆ ਮਸ਼ੀਨ?
ਇਹ ਤੇਈ ਮਾਡਲ ਆ ਜੀ।
ਇਹ ਵੀ ਐਕਤੀ ਲਿਆਂਦੀ ਆ ਕਿ ਪਹਿਲਾਂ ਦੀ ਆ?
ਨਾ ਇੱਕ ਹੀ ਰਹਿੰਦੀ ਆ ਇਹ।
ਅੱਛਾ, ਪਹਿਲਾ ਸੀਜ਼ਨ ਹੀ ਆ।
ਹਾਂ ਜੀ ਹਾਂ, ਪਹਿਲਾਂ ਬਸ ਅੱਜ ਤਾਂ ਹੀ ਉਹਦਾ ਚਲਾ ਕੇ ਦੇਖਣ ਲੱਗ ਗਏ, ਲੈ ਜਾਣੀ ਤੇ ਉਧਰ ਆਪਣੇ ਪੱਟੀ ਦੂਸਰੇ ਬਾੜ
ਅੱਛਾ ਅੱਛਾ, ਇਹ ਲੈ ਕੇ ਜਾਣੀ ਆ?
ਇਹ ਲੈ ਕੇ ਜਾਵਾਂਗੇ।
ਕਿਹੜੀਆਂ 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 ਲੈ ਕੇ ਜਾਣੀਆਂ ਨੇ ਉੱਥੇ?
ਉੱਥੇ ਕਰਤਾਰ ਲੈ ਕੇ ਜਾਊਂ ਇੱਕੀ ਮਾਡਲ, ਇੱਕ ਇਹ ਲੈ ਜਾਊਂਗਾ ਪ੍ਰੀਤ, ਇੱਕ ਜੇ ਲੋਡ ਪੈ ਗਈ ਆਪਣਾ ਦੇਖ ਲਊ, ਜਾਂ ਫਾਰਮ ਲੈਣ ਲੈ ਜਾਊਂਗਾ, ਜਾਂ ਇੱਕ ਹੋਰ ਬਾਈ ਮਾ ਹਾਂ ਉਹ ਤਿਆਰ ਆ, ਇੱਕ ਬਾਈ ਮਾਡਲ ਖੜੀ ਆ, ਰਿਪੇਅਰ ਜੀ ਕਰਦੇ ਉਹਦੀ, ਉਹ ਲੈ ਜਾਂਗੇ।
ਅੱਛਾ, ਕਰਤੀ ਤਿਆਰ ਫਾਰਮ ਲੈਣ ਵੀ? ਉਹ ਕਿਹੜੀ ਆ?
ਉਹ ਵੀ ਪ੍ਰੀਤ ਆ।
ਅੱਛਾ, ਉਹ ਵੀ ਪ੍ਰੀਤ ਹੀ ਆ।
ਹਾਂ
ਅੱਛਾ, ਵੀਹ ਮਾਡਲ ਵੇਚਤੀ।
ਹਾਂ, ਵੀਹ ਬੇਗੀ ਦੀ ਉਹ ਕੱਲ ਪਰਸੋਂ ਕੁ ਲੈ ਕੇ ਮੈਨੂੰ ਲੱਗਦਾ ਉਹਨੂੰ ਵੀ।
ਠੀਕ ਆ। ਬੜੀ ਚੱਲਣ ਨੂੰ ਤਾਂ ਮਸ਼ੀਨ ਇਹ ਬਹੁਤ ਵਧੀਆ ਹਨਾ।
ਹਾਂ, ਪੂਰੀ ਵਧੀਆ ਮਸ਼ੀਨਾਂ ਚੱਲਦੀ, ਅੱਗੇ ਤਾਂ ਤੈਂ ਵੀ ਰੱਖੀ ਨੇ, ਤੈਨੂੰ ਤਾਂ ਪਤਾ ਹੀ ਆ।
ਹਾਂ, ਮੈਂ ਕਿਹਾ ਬਾਕੀ ਸੁਧਾਰ ਹੀ ਹੋਇਆਗਾ।
ਬਾਕੀ ਉਦੋਂ ਸੁਧਾਰ ਹੀ ਹੋਇਆ ਹੁਣ ਕਿਹੜਾ। ਹਾਂ
ਉਹ ਤਾਂ ਮੰਨ ਕੇ ਚੱਲ ਅੜਤਾਲੀ ਕੁ ਇੰਚ ਦੇ ਪੀਪਾਂ ਹੁੰਦੀਆਂ ਸੀਗੀਆਂ, ਹੁਣ ਤਾਂ ਇਹ 'ਚ ਵੱਡੀਆਂ ਪੈਂਦੀਆਂ,
ਹੂੰ ਸੱਠ ਬਾਹਠ ਕਰ ਦਿੰਦੀਆਂ, ਕੋਈ ਸੱਠ ਪਾਈ ਜਾਂਦਾ, ਬਾਹਠ ਪਾਈ ਜਾਂਦੇ।
ਸੱਠ ਬਾਹਠ ਪਈ ਜਾਂਦੀਆਂ ਨੇ।
ਹੂੰ
ਬਹੁਤ ਫਰਕ ਪੈ ਗਿਆ ਯਾਰ ਹਨਾ।
ਠੀਕ। ਉਹਦਾ ਲਾਡੀ ਹੁਣ ਤੂੰ ਐ ਲਾ ਲਾ ਵੀ ਮਗਰ ਅੱਗੇ ਦੂਜੀ ਵੀਹ ਪੈਂਦੀ ਹੁੰਦੀ ਸੀ ਨਾ,
ਹੁਣ ਇਹਦੇ ਸਾਢੇ ਤੇਈ ਆ ਮਗਰਾਂ।
ਆ ਪਹਿਲਾਂ ਵੀਹ ਕੁ ਪੈਂਦੀ ਸੀ।
ਹਾਂ,
ਪਹਿਲਾਂ ਵੀਹ ਤੇ ਯਾਰ ਆਪਣੇ ਆ ਹੀਰਾ ਜਿਹੜੀ ਛੇ ਮਾਡਲ ਇਹਦੇ ਵੀਹ ਹੋਈ ਆ।
ਮੰਨ ਲਾ ਯਾਰ ਵੀ ਸਵਾ ਫੁੱਟ ਵੱਧ ਗਈਆਂ ਅੱਗੇ ਨਾਲੋਂ ਜਿਹੜੀਆਂ ਇਹਨਾਂ ਨੇ, ਫਿਰ ਕੀ ਦਾਣਾ ਮਾਰਨਾ ਯਾਰ।
ਹੂੰ ਹੂੰ ਹੂੰ
ਬਾਕੀ ਵੀਰੇ ਮਾਲ ਦਾ ਫਰਕ ਆ ਯਾਰ, ਸੁੱਕਾ ਮਾਲ ਆ, ਉੱਥੇ ਮਸ਼ੀਨ ਨੇ ਆਪੀ ਕੱਲੀ ਮਾਂ ਸਿੱਟਾ ਸਿੱਟਾ ਮੁੰਜਰ ਮੁੰਜਰ ਲੈਣੀ ਆ।
ਹਾਂ, ਤੁਰੀ ਜਾਣਾ, ਕਿੱਥੇ ਡਿੱਗਿਆ
ਹੁਣ ਆਹ ਦੇਖ ਲਾ ਤੇਰੇ ਸਾਹਮਣੇ ਮੈਂ ਦਾਤੀ ਦੀ ਹੱਥੀਂ ਵੱਢੀ ਹੁੰਦੀ ਆ, ਹੁਣ ਐ ਵੱਢ ਜਾਂਦੀ ਆ।
ਆ ਦਾਤੀ ਵਾਲਾ ਕੰਮ ਹੀ ਆ ਸਾਰਾ, ਮਾਲ ਸਾਨਣਾ ਹਨਾ।
ਹੁਣ ਇੰਨਾ ਮਾਲ ਆ, ਗਿੱਲਾ ਮਾਲ ਆ, ਗਿੱਲਾ ਮਾਲ ਆ। ਹਾਂ,
ਤੇ ਫਿਰ ਅਗਲਾ ਕਹਿੰਦਾ ਯਾਰ ਕੱਦ ਜੇ ਤਾਂ ਚਲੋ ਇਹਨਾਂ 'ਚ ਜਿਵੇਂ ਪੰਦਰਾਂ ਸੌ ਆਪਾਂ ਆਮ ਇਹ 'ਚ ਖੁਰਾਕ ਪਾਈਏ ਫਿਰ ਤਾਂ ਇਹ ਰਹਿੰਦੀ ਆ ਠੀਕ ਆ ਦਰਮਿਆਨੀ, ਜਦੋਂ ਆਪਾਂ ਰੇਹ ਪੂਸਾ ਜਿੰਨਾ ਹੀ ਪਾ ਦਿੰਦੇ ਆ ਤੇ ਫੇਰ ਡਿੱਗਦੀਆਂ ਨੇ ਇਹ।
ਦਰਮਿਆਨੀ ਜੀ। ਹਾਂ, ਫੇਰ ਡਿੱਗਦੀਆਂ
ਹੂੰ ਐਤਕੀ ਬਾਰਸ਼ ਨੇ ਵੀ,
ਬਾਕੀ ਬਾਰਸ ਦਾ ਵੀ ਹੋ ਗਿਆ ਇੱਕ ਹਨਾ, ਬਾਰਸ ਦਾ ਵੀ।
ਬਾਹਰ ਸੇ
ਹਾਂ ਬਾਰਸ਼ ਯਾਰ ਪੱਕੀ ਜੀਰੀ ਸੀ, ਹੁਣ ਮੰਨ ਲਾ ਵੀਹ ਦਿਨ ਪਾਣੀ ਖੜਾ ਰਿਹਾ,
ਵੀਹ ਦਿਨ ਬਣੇ, ਗੱਲ ਤਾਂ ਸਹੀ ਆ।
ਵੀ ਪਾਣੀ ਕਿਸੇ ਪਾਸੇ ਚੰਗੀ ਖੜੀ ਰਹੀ, ਜੇ ਕਿਤੇ ਮਾੜੀ ਮੋਟੀ ਹਲਕੀ ਹੁੰਦੀ ਉਹਨੇ ਖਤਮ ਹੋ ਜਾਣਾ ਸੀਗਾ।
ਫੇਰ ਵੀ ਚੰਗੀ ਰਹਿ ਗਈ ਤਾਂ ਜਾਨ ਜੀ ਕਰਕੇ ਖੜੀ ਰਹੀ ਆ ਮਾੜੀ ਮੋਟੀ। ਹੂੰ ਹੋਰ
ਫਿਰ ਉੱਥੇ ਕਦੋਂ ਜਾਣਾ?
ਉੱਥੇ ਅਠਾਰਾਂ ਤੋਂ ਵੀਹ ਤਰੀਕ ਨੂੰ ਕਹਿੰਦੇ ਵੀ ਦੋ ਜੇ ਨਾ ਕੋਈ ਮੌਸਮ ਖਰਾਬ ਹੋਇਆ ਵੀ ਤੂੰ ਆ ਜੀ।
ਅੱਛਾ ਠੀਕ ਆ।
ਬਾਕੀ ਤੈਨੂੰ ਪਤਾ ਆਪਾਂ ਚਿਰਦੇ ਹੀ ਆ ਜਾਂਦੇ ਕਰਕੇ ਫੋਨ ਫਾਨ ਆਪੇ ਕਰ ਦੇਣਗੇ ਜਦੋਂ।
ਨਾ ਉਹ ਸੁਖਦੀਪ ਹੋਣੀ ਇੱਕ ਲੇਟ ਨੇ ਐਤਕੀ।
ਹਾਂ, ਉਹਨਾਂ ਨੇ ਮੱਕੀ ਨਾ ਪਕਾ ਕੇ ਇੱਕ ਹੀ ਮਸ਼ੀਨ ਨਾਲ ਵੱਢੀ ਆ।
ਅੱਛਾ ਸਾਰੀ,
ਪਹਿਲਾਂ ਉਹ ਚਾਰ ਨੂੰ ਦੇ ਦਿੰਦੇ ਤੇ ਸਾਰੀ ਡੈਰੀਆਂ ਨੂੰ, ਉਹਦੇ ਕਰਕੇ ਤੇ ਫਿਰ ਹਾਂ ਗੇਤਾ ਬਹੁਤ ਗੇਤੇ ਹੁੰਦੇ ਤੇ ਉਹਦਾ ਪਹਿਲਾਂ।
ਹਾਂ ਗੇਤਾ ਹੋ ਜਾਂਦਾ ਸੀ। ਹਾਂ
ਹੁਣ ਇੱਕੀ ਦਾ ਕਾਫੀ ਲੇਟ ਨੇ।
ਠੀਕ ਆ।
ਹਾਂ, ਹੁਣ ਤਾਂ ਗਰਲਾਲ ਕਰਦਾ ਸੀ ਫੋਨ ਮੈਨੂੰ ਆਪਣਾ ਸ਼੍ਰੀ ਰਾਮਾ ਦਾ ਉੱਥੋਂ।
ਅੱਛਾ ਉਹਦੀ ਪਹਿਲਾਂ।
ਉਹ ਕਹਿੰਦਾ ਮੇਰਾ ਤਾਂ ਪਾ ਕੇ ਪਹਿਲਾਂ ਮਹੂਰਤ ਮੇਰੇ ਕਰਦੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਬਾਕੀ ਕਹਿੰਦਾ ਉਹਨਾਂ ਦਾ ਵੀ ਚੱਲ ਪੈਣਾ ਨਾਲ ਹੀ।
ਠੀਕ ਆ। ਗਰਲਾਲ ਖੇਤੀ ਕਾਫੀ ਕਰਦਾ।
ਹਾਂ, ਕਰਦਾ ਸੀ ਪਿਛਲੀ ਵਾਰੀ ਹੈਗਾ ਤੇ ਪਹਿਲਾਂ ਸੱਠ ਕਿੱਲੇ ਵਾਂਗੂ ਉਹਦੇ।
ਅੱਛਾ
ਹਾਂ
ਠੀਕ ਆ। ਯਾਨੀ ਆਮ ਤਾਂ ਕੰਮੋ ਗੇਤੇ ਹੁੰਦੇ ਸੀਗੇ, ਕੰਮੋ ਫਿਰ ਐਤਕੀ ਤੂੰ ਵੀ ਐਤਕੀ ਉਹਦੇ ਕਰਕੇ
ਹਾਂ, ਸੁਖਦੀਪ ਹੋਰੀ ਗੇਤੇ ਦੇ ਸਾਰਿਆਂ ਤੋਂ। ਹਾਂ, ਮਨਜੀਤ ਹੋਰੀ, ਸੁਖਦੀਪ ਹੋਰੀ, ਇਹ ਸਾਰੇ ਇਹਨਾਂ ਦਾ ਉੱਥੇ ਵਧੀਆ ਲੱਗ ਜਾਂਦੀ ਸੀ ਝੱਟ ਦੋ ਮਸ਼ੀਨਾਂ ਦੀ
ਆ ਜਸਕਰਨ ਲੈ ਰਾਤੀ ਲੈ ਲਾ ਪੁੱਤ।
ਹਾਂ ਗੇਤੀ ਗੇਤੀ ਜਦ ਨੂੰ ਪਿੰਡ ਕੰਮ ਚੱਲਦਾ ਸੀ ਉਦੋਂ ਨੂੰ ਇਹਨਾਂ ਦਾ ਨਿਬੜ ਜਾਂਦਾ।
ਖੇਤੀ ਖੇਤੀ। ਹਾਂ ਜਦ ਹਾਂ ਬਸ ਫਿਰ ਉੱਥੇ ਫਿਰ ਪਿੰਡ ਚੱਲ ਪੈਂਦਾ। ਵਧੀਆ ਤੀ ਇਹਨਾਂ ਦਾ ਟਿਕਾਣਾ ਜਾਂ ਮੇਰਾ ਹਿਸਾਬ ਨਾਲ ਇੱਕ ਹੀ ਮੈਨੂੰ ਲੱਗਦਾ ਵੀ ਇਕੱਠਾ ਨਾ ਹੋ ਜੇ, ਹੋ ਸਕਦਾ ਤੀਜੀ ਮਸ਼ੀਨ ਨਾਲ ਇੱਕ ਹੀ ਲਿਜਾਣੀ ਪਊ।
ਫਿਰ ਇੱਕ ਹੋਰ।
ਪਿਛਲੀ ਵਾਰੀ ਵੀ ਲੈ ਕੇ ਆਤੀ ਹੁੰਦਾ, ਇੱਕ ਹੀ ਲਿਜਾਣੀ ਪਊਗੀ ਪੱਕੀ ਹੋਈ ਇੱਕ ਹੀ, ਲੇਟ ਹੋਣ ਨਾ ਕੰਮ।
ਠੀਕ ਆ, ਫਿਰ ਇਕੱਠਾ ਹੋ ਜੂ ਨਾ,
ਹਾਂ, ਇੱਕ ਦੋ ਕਿੱਲੇ ਰਹਿ ਜਾਂਦੇ ਇਹਨਾਂ ਦੇ, ਦੋ ਚਾਰ ਕਿੱਲੇ ਬਸ, ਜਦੋਂ ਪਿੰਡ ਚੱਲ ਪੈਂਦਾ ਸੀ ਜ਼ੋਰ ਨਾਲ, ਉਹ ਵਿੱਚ ਦੀ ਆ ਕੇ ਵੱਢ ਵੁੱਢ ਜਾਂਦੇ ਤੇ।
ਬਾਕੀ ਉਹਨਾਂ ਦੀ ਵੱਢ ਵੁੱਢ ਜਾਂਦੇ ਸੀਗੇ।
ਹਾਂ, ਹੁਣ ਇਹਨਾਂ ਦਾ ਮੇਲਾ ਵਿੱਚ ਨਾ ਆ ਜੇ ਕੰਮ ਜ਼ਿਆਦੇ ਇਕੱਠੇ ਹੀ। ਬਾਕੀ ਦੇਖਦਾ ਇੱਕ ਦਿਨ ਟਾਈਮ ਜਾ ਕੱਢ ਕੇ ਜਾ ਹੀ ਆਉਂਗਾ ਕਦੇ ਨਾ ਵਿੱਚ ਦੀ ਇੱਕ ਦਿਨ।
ਜਾ ਕੇ ਆਉਂਗੇ ਆਹ ਪਤਾ ਲੱਗ ਜੂਗਾ ਫਿਰ ਉਸ ਹਿਸਾਬ ਨਾਲ ਹੀ।
ਹਾਂ
ਜੇ ਹੁਣ ਇੱਕ ਅੱਧੀ ਬਾਅਦ ਚ ਸੱਦਣੀ ਪੈ ਗਈ, ਜੇ ਇਕੱਠਾ ਕੰਮ ਹੋਇਆ ਫਿਰ ਇਕੱਠੀਆਂ ਹੀ ਲੈ ਜਿਓ।
ਹਾਂ ਹਾਂ ਫਿਰ ਉਹ ਫਿਰ ਪਿੰਡ ਵੀ ਮੋੜਨੀ ਔਖੀ ਹੋ ਜਾਂਦੀ ਨੇ ਨਾ ਮਸ਼ੀਨ, ਫਿਰ ਇੰਨੀ ਆਣ ਕੀ ਫਿਰ ਪਿੰਡ ਵੀ ਚਲਾਉਣੀ ਹੁੰਦੀਆਂ ਨੇ।
ਠੀਕ ਆ।
ਹਾਂ,
ਪਿੰਡ ਊਂ ਤਾਂ ਪੰਜ ਕੁ ਦਿਨਾਂ ਦਾ ਤਾਂ ਊਂ ਫਰਕ ਪੈ ਗਿਆ ਆਪਣੇ ਨਾਲ, ਉਹਨਾਂ ਨੇ ਗੇਤੀ ਝੋਨ ਜੀਰੀ ਲਾਉਣ ਦਾ।
ਹਾਂ, ਇਹ ਤਾਂ ਗੱਲ ਹੈਗਾ।
ਆਪਾਂ ਦਸ ਨੂੰ ਲੱਗਿਆਂਗੇ।
ਫਿਰ ਮੈਨੂੰ ਮਗਰੋਂ ਮੈਂ ਗਿਆਰਾਂ ਇੱਕੀ ਵੱਢ ਕੇ ਆਉਣਾ ਨਾ ਸਾਰੀ ਖਾਣਾ।
ਅੱਛਾ,
ਹਾਂ, ਪਿਛਲੀ ਵਾਰੀ ਮੈਂ ਦੋ ਮਹੀਨੇ ਤੇ ਦੋ ਦਿਨਾਂ ਬਾਅਦ ਮੁੜ ਕੇ ਆਇਆ ਸੀ।
ਠੀਕ ਆ।
ਹਾਂ ਹਾਂ,
ਅੱਛਾ, ਬਹੁਤ ਟਾਈਮ ਲੱਗ ਗਿਆ ਬਾਈ।
ਗਿਆਰਾਂ ਇੱਕੀ ਕਿੰਨੀ ਕੁ ਲਾਉਂਦੇ ਨੇ ਹੁਣ?
ਵਧੀਆ ਲਾਉਂਦੇ ਨੇ, ਕਾਫੀ ਹੋ ਜਾਂਦੀ ਆ। ਉਹ ਫਿਰ ਦਿੱਕਤ ਆਉਂਦੀ ਆ ਯਾਰ, ਹੁਣ ਜਿਹਦਾ ਆਪਾਂ ਝੋਨਾ ਵੱਢਤਾ ਕੋਈ ਵੀ ਦਸ ਵੀਹ ਕਿੱਲੇ, ਉਹ ਮੁੜ ਕੇ ਪੰਜ ਕਿੱਲੇ ਗਿਆਰਾਂ ਇੱਕੀ ਆ, ਚਾਰ ਕਿੱਲੇ ਗਿਆਰਾਂ, ਨਿੰਮੇ ਹੋਰਾਂ ਕੋਲੇ ਸੱਤ ਅੱਠ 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 ਕਿੱਲੇ ਗਿਆਰਾਂ ਇੱਕੀ ਆ, ਮੁੜ ਕੇ ਅਗਲਾ ਉਹੀ ਗੱਲ ਆ, ਫਿਰ ਉਹ ਆਪਾਂ ਮੁੜ ਕੇ ਵੱਢਣੀ ਹੁੰਦੀ ਆ।
ਅੱਛਾ। ਹੂੰ। ਫਿਰ ਉਹ ਕੀ ਤੋਂ ਪੜਾਉਣਾ? ਹੂੰ।
ਫਿਰ ਮਸ਼ੀਨ ਉੱਥੇ ਹੀ ਖੜਾਇਆ ਹੋਣਾ ਉਹਨਾਂ ਵਿੱਚ ਦੀ ਇੱਕ
ਨਾ ਉਹ ਤਾਂ ਲਗਭਗ ਚੱਲ ਹੀ ਪੈਂਦੀ ਆ, ਕੀ ਕਹਿਣਾ, ਥੋੜੇ ਦਿਨਾਂ ਦੀ ਗੈਪ ਪੈਂਦਾ ਵਿੱਚ।
ਉਹਦੀ।
ਹਾਂ,
ਬਸ ਨਾਲ ਹੀ ਕਿਉਂ ਝੋਨਾ ਲਾਉਂਦੇ ਲਾਉਂਦੇ ਬਸ ਉਹ ਗਿਆਰਾਂ ਇੱਕੀ ਲਾਉਣ ਲੱਗ ਜਾਂਦੇ ਨੇ।
ਹਾਂ,
ਉਹ ਅੱਗੇ ਵਾਲਾ ਅੱਗੇ ਖੜ ਜਾਂਦੇ ਸੀ ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ ਲੇਟ ਕਰ ਲੈਂਦੇ। ਹੁਣ ਤਾਂ ਉਹ ਝੋਨੇ ਦੇ ਨਾਲ ਹੀ ਲਾਉਂਦੇ ਲਾਉਂਦੇ ਬਸ ਉਹਦੀ ਗਿਆਰਾਂ ਇੱਕੀ ਲਾਉਣ ਲੱਗ ਜਾਂਦੇ ਨੇ। ਲਾਡੀ, ਵਧਾਈਆਂ ਭਾਈ ਤੈਨੂੰ ਟਰੈਕਟਰ ਦੀਆਂ।
ਮਹਾਰਾਜ ਤੈਨੂੰ ਵੀ ਵਢਾਵੇ ਬਾਈ।
ਹੋਰ ਠੀਕ ਆ?
ਹਾਂ ਠੀਕ ਆ, ਠੀਕ।
ਆਜੋ ਟਰੈਕਟਰ ਦੇਖੀਏ, ਦਿਖਾਈਏ। ਲਾਡੀ ਨੰਬਰਦਾਰ ਨੇ ਲਿਆਂਦਾ Farmtrac ਸੱਠ ਪਾਵਰ ਮੈਕਸ। ਛਾਤਰੀ ਸੁਤਰੀ ਲਈ ਨਹੀਂ ਲਾਡੀ ਫਿਰ?
ਬਸ ਬਾਈ ਲਵਾ ਕੇ ਲਿਆਉਣੀ ਆ, ਟਾਈਮ ਹੀ ਨਹੀਂ ਲੱਗਿਆ।
ਅੱਛਾ, ਠੀਕ ਆ।
ਹਾਂ, ਹੁਣ ਲਵਾ ਕੇ ਲਿਆਵਾਂਗੇ।
ਪਾਵਰ ਮੈਕਸ।
ਮੈਨੂੰ ਤਾਂ ਐਂ ਦੀ ਮਾਂ ਤੂੰ ਮਜ਼ਾਕ ਕਰਦਾ, ਤੂੰ ਉਹਦੇ ਗੱਡੀ 'ਚ ਨਹੀਂ ਤੇ ਕਾਰ 'ਚ ਗਏ ਆਪਾਂ, ਉਹਦੇ ਕਹਿੰਦੀ ਮੈਂ ਵੀ ਲੈਣਾ, ਮੈਂ ਆਸ ਦਾ ਟਰੈਕਟਰ ਤਾਂ ਪਹਿਲਾਂ ਦੋ ਹੈਗੇ ਤੇ ਕੋਲੇ, ਮੈਂ ਕਿਹਾ ਹੋਰ
ਨਹੀਂ, ਹਾਂ ਹਾਂ, ਉਹਦੇ ਨਹੀਂ
ਅੱਛਾ, ਕਿਹੜਾ ਵੇਚਤਾ?
ਉਹ ਵੇਚਤਾ ਫਿਰ।
ਸੋਨਾਲੀਕਾ ਵੇਚਤਾ ਬਾਈ।
ਅੱਛਾ, ਮੈਨੂੰ ਨਹੀਂ ਪਤਾ। ਟਰੈਕਟਰ ਤੇਰਾ ਸਾਫ ਬਹੁਤ ਹੀ ਉਹ ਵੀ
ਠੀਕ ਆ,
ਹਾਂ, ਸੋਨਾਲੀਕਾ ਵੇਚਤਾ।
ਯਾਰ, ਬਹੁਤ ਸਾਹਮਣੇ ਵਾ ਟਰੈਕਟਰ ਦੀ ਤਾਂ।
ਠੀਕ ਆ। ਸੋ
ਬਸ ਮੂਡ ਜਿਹਾ ਬਣ ਗਿਆ, ਚੱਲ ਮੈਂ ਕਿਹਾ ਚੱਲ ਇਹ ਲੈ ਲੈ।
ਇੱਕ ਗੱਲ ਹੈਗੀ ਆ ਬੜੀ ਵੀ ਹੁਣ ਜਿਹੜਾ ਮਗਰੋਂ ਹਿੱਸਾ ਇਹਦਾ ਬਹੁਤ ਹੈਵੀ ਕਰਤਾ ਹਨਾ।
ਹੂੰ ਹਾਂ, ਇਹ ਤਾਂ ਗੱਲ ਹੈਗੀ ਆ
ਕਿੰਨੀ ਕਪੈਸਿਟੀ ਆ ਵੀ ਇਹਦੀ ਲਿਫਟ ਦੀ ਹੁਣ?
ਇਹਦੀ ਯਾਰ। ਹੋਊ ਚੌਵੀ ਚੂਵੀ ਦਾ ਹੋਊਗਾ ਨਾ ਲਾਡੀ, ਦੱਸਿਆ ਹੋਊ ਤੁਹਾਨੂੰ ਤਾਂ ਹੈ।
ਹਾਂ ਹੈਗੀ ਆ। ਹਾਂ,
ਚੌਵੀ ਪੱਚੀ ਸੌ ਕੇਜੀ ਤਾਂ ਹੋਊਗੀ।
ਹਾਂ, ਬਾਕੀ ਮੈਨੂੰ ਬਾਹਲਾ ਤਾਂ ਨਹੀਂ ਪਤਾ ਇਹਦੇ ਬਾਰੇ, ਊਂ ਜਾਣੀ ਲੱਗਦਾ ਵੀ ਇੰਨਾ ਦਾ ਹੋਊਗੀ।
ਆਹ ਚੀਜ਼ ਪੂਰੀ ਹੈਵੀ ਕਰਤੀ ਅੱਗੇ ਨਾਲੋਂ।
ਹੂੰ ਹੈ।
ਅਸੀਂ ਨਾ ਜਨਰੇਟਰ ਤੇ ਲਾਇਆ ਦੀ ਬਾਈ ਹਰਦੇਵ ਇਹ ਸੋਨਾਲੀਕਾ, ਮਤਲਬ ਉਹਦੇ ਨਾਲੋਂ ਬਹੁਤ ਫਰਕ ਆ ਗਿਆ, ਯਾਨੀ ਕਿ ਉਹ ਚੱਕਰ ਤੋੜ ਜਾਂਦਾ ਸੀਗਾ ਤੇ ਇਹ ਮੰਨ ਲਓ ਗੱਲ ਵੀ ਇਹਨੇ ਚੱਕਰ ਨਹੀਂ ਤੋੜੇ, ਪੂਰੇ ਵਧੀਆ ਮਤਲਬ ਖਿੱਚਿਆ ਜਨਰੇਟਰ ਤੇ ਪੂਰਾ ਫਰਕ ਆ।
ਡਿਸਟ੍ਰੀਬਿਊਟਰ ਆ ਗਿਆ। ਹਾਂ, ਅੱਛਾ, ਜਨਰੇਟਰ ਤੇ ਕਿੰਨੇ ਦੀ?
ਹਾਂ, ਤੀਹ ਦੀ ਮੋਟਰ ਤੇ।
ਤੀਹ ਦੀ ਮੋਟਰ ਤੇ। ਠੀਕ ਆ।
ਹਾਂ
ਨਹੀਂ, ਹੁਣ ਪਤਾ ਗੱਲ ਕੀ ਹੈਗੀ ਵੀ ਇਹਦੀ ਪਾਵਰ ਬਹੁਤ ਵੱਡੀ ਕਰਤੀ।
ਹਾਂ ਹਾਂ
ਪਾਵਰ ਤਾਂ ਜਾਣੀ ਊਂ ਤਾਂ ਇਹਦੀ ਉਹੀ ਹੈਗੀ ਕਾਗਜ਼ਾਂ 'ਚ ਕਾਪੀ ਤੇ ਦਾ, ਕਿਉਂ ਇਹਨਾਂ ਨੂੰ ਟੈਕਸ ਵਾਲਾ ਪੈ ਜਾਂਦਾਗਾ।
ਹੂੰ ਹੂੰ।
ਤੇ ਮੰਨ ਲਾ ਵੀ ਖਚਾਈ ਖਚੂਈ ਇੰਜਣ ਦੀ, ਗੇਅਰ ਗੂਰ ਕਿੰਨੀ ਹੋ ਅੱਗੇ, ਗੇਅਰ ਕਿੰਨੀ ਹੋ ਇਹ।
ਬਾਕੀ ਬਾਈ ਐਂ ਸੀਗਾ, ਦੇਖ ਟਰੈਕਟਰ ਤਾਂ ਆਪਾਂ ਵੀ ਜਿਹੜਾ ਮਰਜ਼ੀ ਲੈ ਲੈਂਦੇ, ਤੇ ਮੰਨ ਲਾ ਚਲੋ ਟਰੈਕਟਰ ਤਾਂ ਸਾਰੇ ਹੀ ਵਧੀਆ ਨੇ ਤਕਰੀਬਨ।
ਹਾਂ, ਸਾਰੀ ਵਧੀਆ ਨੇਗੇ।
ਮੈਨੂੰ ਬਹੁਤ ਜ਼ੋਰ ਲਾਇਆ ਸੀ, ਕਹਿੰਦੇ ਵੀ ਜੌਂਡੀਅਰ ਲੈ ਲਓ ਜਾਂ ਹੋਰ, ਮੈਨੂੰ ਨਾ ਇਹ ਸੋਹਣਾ ਹੀ ਬਾਹਲਾ ਲੱਗਿਆ ਫਾਰਮ ਟਰੱਕ, ਮੈਂ ਵੀ ਮੈਨੂੰ ਸੋਹਣਾ ਲੱਗਿਆ।
ਹਾਂ, ਜਿਹਨੇ ਯਾਰ ਇੱਕ ਗੱਲ
ਤੇ ਜਵਾਕ ਕਹਿਣ ਲੱਗ ਗਿਆ, ਆਪਣਾ ਮਨਪ੍ਰੀਤ ਕਹਿਣ ਲੱਗ ਗਿਆ, ਕਹਿੰਦਾ ਆਪਾਂ ਫਾਰਮ ਟਰੱਕ ਹੀ ਲੈਣਾ।
ਇੱਕ ਗੱਲ ਹੈਗੀ ਆ ਲਾਡੀ, ਜਿਹੜੇ ਬੰਦੇ ਨੇ ਆਪ ਟਰੈਕਟਰ ਚਲਾਉਣਾ, ਚਲੋ ਇਹਦਾ ਤਾਂ ਆਪਾਂ ਕਹਿ ਨਹੀਂ ਸਕਦੇ, ਤਾਂ ਗੇਅਰ ਹੈਵੀ ਕਰਤਾ।
ਹਾਂਜੀ
ਪਹਿਲਾਂ ਵਾਲਾ ਟਰੈਕਟਰ ਗੇਅਰ ਤੋਂ ਖਾਂਦਾ ਸੀ ਮਾਰ, ਕਿਉਂਕਿ ਉਹ ਤਾਂ ਜਿਹਨੇ ਆਪ ਚਲਾਉਣਾ ਉਹਦੇ ਇਹਦੇ ਵਰਗਾ ਟਰੈਕਟਰ ਨਹੀਂ ਕੋਈ ਹੈਗਾ।
ਹਾਂ ਜੀ। ਹੂੰ, ਇਹ ਤਾਂ ਗੱਲ ਠੀਕ ਆ,
ਨਾ ਅੱਕੇ ਨਾ ਥੱਕੇ ਤੇ ਬੰਦਾ ਨਹੀਂ ਅੱਕਦਾ ਸਕਦਾ ਹੈਗਾ।
ਇਹ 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 ਗੱਲ ਸਹੀ ਆ।
ਉਹ ਹੁਣ ਆਪਣਾ ਛੱਤੀ ਸੌ ਦਸ ਆ, ਉਹਨੂੰ ਦੇਖ ਕੇ ਇੱਕ ਦਿਨ ਮੈਂ ਸੰਗਰੂਰ ਪਹਿਲੇ ਸੀਜ਼ਨ ਦੇ ਵਿੱਚ ਅਸੀਂ ਨਾ ਉਹ ਲਾਹੁਣ ਬਾਗੇ ਜੀਰੀ, ਮੇਰੇ ਨਾਲ ਆਪਣੇ ਸੁਖਾ ਸੀਗਾ ਉਹਨਾਂ ਦਾ, ਆਪਣੇ ਇੱਧਰਲਾ, ਹਾਂ ਗੋਲੂ ਕਾ ਸੁਖਾ ਸੀਗਾ।
ਹਾਂ, ਅੱਛਾ, ਗੋਲੂ ਕਾ
ਤੇ ਚੱਲ ਉਹ ਮੈਨੂੰ ਕਹਿਣ ਲੱਗ ਗਿਆ ਜਦੋਂ, ਕਹਿੰਦਾ ਯਾਰ ਬੁੜਕਦਾ ਬੜਕਦਾ ਹੈ ਨਹੀਂ। ਮੈਂ ਕਿਹਾ ਐਂ ਮੰਨ ਲਾ ਵੀ ਜਿਵੇਂ ਇਹ ਟਰੈਕਟਰਾਂ ਦੀ ਜਿਹੜੀ ਚਲਾਈ ਆ ਮਰੂਤੀ ਕਾਰ ਵਾਂਗੂ ਐ ਮਤਲਬ ਕਹਿੰਦੇ।
ਮਰੂਤੀ ਕਾਰ ਵਾਂਗੂ ਆ, ਸਾਰੀ ਦਿਹਾੜੀ ਬਾਹੀ ਚੱਲ ਇਹਨੂੰ ਯਾਰ।
ਹਾਂ ਹਾਂ
ਯਾਨੀ ਤੂੰ ਇਹ ਨਹੀਂ ਹੈਗਾ ਨਹੀਂ ਸੋਨਾਲੀਕਾ ਵੀ ਤਾਂ ਚਲਾਈ ਆ, ਉਹ ਤੇ ਜਾਨੀ ਇਹ ਵਾਈਬ੍ਰੇਸ਼ਨ ਵੀ ਦਿੰਦਾ, ਬਾਕੀ ਇਹ ਨਹੀਂ ਹੈਗਾ ਵੀ ਉਹਨੂੰ ਸਾਰੀ ਦਿਹਾੜੀ ਚਲਾਈ ਚੱਲੇਗਾ ਤੂੰ, ਇਹਨੂੰ ਤੂੰ ਸਾਰੀ ਦਿਹਾੜੀ ਬੈਠਾ ਰਹੀਂ।
ਹਾਂ, ਸੋਨਾਲੀਕਾ ਥੋੜ੍ਹੀ ਜਿਹੀ ਵਾਈਬ੍ਰੇਸ਼ਨ ਦਿੰਦਾ ਸੀਗਾ। ਨਹੀਂ ਨਹੀਂ, ਉਹ ਸਹੀ ਗੱਲ ਆ। ਹੂੰ
ਬਾਕੀ ਬੁੱਕਲ 'ਚ ਚਲਾਉਣਾ, ਬੁੱਕਲ ਦਾ ਹਥਿਆਰ ਵਾਂਗੂ ਉੱਤੇ ਬਹਿ ਕੇ ਸਾਲੇ ਦਾ ਉਹ ਆ।
ਹਾਂ,
ਹੁਣ ਤਾਂ ਫਰਕ ਹੀ ਬਹੁਤ ਪਾਤਾ ਨਾ, ਹੁਣ ਤਾਂ ਲੀਵਰ ਲੂਵਰ ਹੋਰ
ਬਹੁਤ ਜ਼ਿਆਦਾ। ਹਾਂ ਹਾਂ ਹਾਂ। ਹੂੰ
ਥ੍ਰੀ ਸਪੀਡ ਕਰਤਾ। ਲੈ ਬੁੱਕਲ 'ਚ ਹੈਗਾ ਟਰੈਕਟਰ, ਜਿਵੇਂ ਮਰਜ਼ੀ ਉਹ ਕਰੀ ਜਾ। ਬਾਕੀ ਗੇਅਰ ਗੂਰ ਉਹਨਾਂ ਸੋਨਾਲੀਕਾ ਜਾਂਦਾ, ਕਦੇ ਕੋਈ ਕਿੱਥੇ ਪੈ ਗਿਆ, ਕੋਈ ਕਿੱਥੇ ਪੈ ਗਿਆ।
ਹਾਂ,
ਇਹਦੇ ਗੇਅਰ ਵੀ ਪੂਰੇ ਐਨ ਉੱਥੇ ਡੱਬ 'ਚ ਹੀ ਗੇਅਰ ਟਿਕਦਾ ਗਾ।
ਪੂਰਾ ਵਧੀਆ। ਮੈਂ ਕਹਿੰਦਾ ਹੂੰ ਹੂੰ ਬਾਕੀ
ਤੇ ਹੁਣ ਜਿਵੇਂ ਕਮੈਨਾਂ ਦਾ ਇੰਜਣ ਆ ਗਿਆ, ਉਹ ਇੰਜਣ ਜਿਹੜਾ ਜਾਣੀ ਚੁਹੱਤਰ ਹਾਰਸ ਪਾਵਰ ਤੋਂ ਉੱਤੇ ਹੋ ਗਿਆ, ਉਹਨੂੰ ਯੂਰੀਆ ਲੱਗੂ।
ਹੂੰ ਹੂੰ ਠੀਕ ਹੈ
ਹੁਣ ਇਹਨਾਂ ਨੇ ਕੀ ਕਰਿਆ, ਇੰਜਣ ਦਾ ਕੱਢ ਤੇ ਇੱਕ ਸੌ ਦੋ ਪਾਵਰ ਹੀ, ਕਾਪੀ ਤੇ ਉਹਦੀ ਚੁਹੱਤਰ ਹਾਰਸ ਪਾਵਰ ਹੀ ਲਿਖਿਆ, ਕਾਪੀ ਤੇ ਲੁਕੋਤੀ ਉਹਦੀ ਹਾਰਸ ਪਾਵਰ।
ਠੀਕ ਹੈ ਠੀਕ ਹੈ। ਲਗੋ।
ਕਿਉਂ ਜੇ ਉਹ ਹਾਰਸ ਪਾਵਰ ਇੱਕ ਸੌ ਤਿੰਨ ਦੱਸਦੇ ਨੇ ਤਾਂ ਉਹ ਤੇ ਯੂਰੀਆ ਪਊਗਾ।
ਹੂੰ ਹੂੰ
ਚੁਹੱਤਰ ਐਚ ਪੀ ਤੋਂ ਬਾਅਦ ਯੂਰੀਆ ਪੈਣਾ ਸ਼ੁਰੂ ਹੋਣਾ, ਉਹਦੇ ਕਰਕੇ ਯੂਰੀਏ ਤੋਂ ਥੋੜ੍ਹੇ ਜਿਹੇ ਲੋਕ ਦਿੱਕਤ ਮੰਨਦੇ ਨੇ।
ਹੂੰ ਦਿੱਕਤ ਮੰਨਦੇ ਨੇ।
ਆਲਾ ਕਹਿੰਦਾ ਯਾਰ ਯੂਰੀਆ ਪੈ ਗਿਆ, ਜੇ ਪਾਉਣਾ ਹੈ ਕੋਈ ਮਹਿੰਗਾ ਨਹੀਂ ਹੈਗਾ, ਦੋ ਟੈਂਕੀਆਂ ਮਗਰ ਮੰਨ ਲਾ ਇੱਕ ਬਾਲਟੀ ਖਾਂਦਾ, ਹਜ਼ਾਰ ਗਿਆਰਾਂ ਸੌ ਦੀ ਬਾਲਟੀ ਆ।
ਆਹੋ, ਹਾਂ। ਹੂੰ ਹਾਂ। ਹੂੰ ਹਜ਼ਾਰ ਗਿਆਰਾਂ ਹਜ਼ਾਰ।
ਪਰ ਅਗਲਾ ਕਹਿੰਦਾ ਯਾਰ ਦੇਖਣਾ ਮੁੱਕ ਗਿਆ, ਉਹਦੀ ਬਹੁਤ ਵੱਡੀ ਦਿੱਕਤ ਆਉਂਦੀ ਹੈਗੀ।
ਹਾਂ ਹਾਂ, ਇਹ ਇਹ ਤਾਂ ਗੱਲ ਸਹੀ ਹੈ, ਸਹੀ ਹੈ।
ਉਹ ਚੀਜ਼ ਕਰਕੇ ਮੰਨ ਲਾ ਆਪਣੇ ਪਿੰਡ ਮੈਂ ਕਹਿੰਦਾ ਕਈ ਹੋ ਗਏ ਹੁਣ ਤਾਂ ਇਹ
ਹੂੰ ਆਪਣੇ ਪਿੰਡ ਜੀ ਇਹ ਅੱਠ ਲਿਆਂਦੇ ਨੇ ਇਕੱਠੇ।
ਇਕੱਠੇ।
ਹਾਂ, ਇਕੱਠੇ ਅੱਠ ਆਏ ਨੇ।
ਠੀਕ ਆ, ਜਾਣੀ ਫਿਰ ਤਾਂ ਬਾਰਾਂ ਤੇਰਾਂ ਹੋ ਗਏ।
ਹਾਂ ਹਾਂ, ਬਾਰਾਂ ਤੇਰਾਂ ਹੋ ਗਏ ਹੁਣ ਸੋਡੇ ਵਾਲੇ ਲਾ ਕੇ ਵਿੱਚ ਟਰੈਕਟਰ ਤਿੰਨੇ ਚਾਰੇ, ਮਤਲਬ ਬਾਰਾਂ ਤੇਰਾਂ ਤੋਂ ਉੱਪਰ ਜਾਂਦੇ ਨੇਗੇ।
ਹੂੰ ਹਾਂ, ਬਾਰਾਂ ਤੇਰਾਂ ਤੋਂ ਉੱਪਰ ਜਾਂਦੇ ਨੇਗੇ।
ਹੂੰ
ਨਹੀਂ ਬਹੁਤ ਵਧੀਆ ਟਰੈਕਟਰ ਆ ਯਾਰ।
ਹਾਂ
ਬਾਕੀ ਆਇਆ ਤੂੜੀ ਤਾੜੀ ਵਾਲੀ ਹੋਰ ਲੇਜ਼ਰ ਲੂਜ਼ਰ ਕਰਾਹਾ ਜਿਹੜਾ ਕਹੇ ਚ ਮਰਜ਼ੀ ਪਾ ਲਾ, ਕੋਈ ਉਹ ਤਾਂ ਕਰਦਾ ਨਹੀਂ।
ਹਾਂ ਹਾਂ ਹਾਂ, ਸਹੀ ਗੱਲ।
ਆਹ ਇਹ ਤੇ ਪਚਵੰਜਾ ਹਾਰਸ ਪਾਵਰ ਹੀ ਦੱਸਿਆ ਇਹਨਾਂ ਨੇ, ਤੇ ਇਹ ਹਾਰਸ ਪਾਵਰ ਤਾਂ ਇਹਦੀ ਖੈਰ ਵੱਧ ਆ ਗਈ, ਪਰ ਉਹਨਾਂ ਨੇ ਉਹ ਲੁਕਾਉਣ ਵਾਲੀ ਗੱਲ ਵੀ ਟੈਕਸ ਪੈਣ ਵਾਲਾ ਕੰਮ, ਉਹ ਚੀਜ਼ਾਂ ਨੇਗੀਆਂ।
ਹਾਂ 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 ਹਾਂ। ਟਾਇਰ ਹੁਣ ਮਤਲਬ ਕਹਿੰਦੇ ਵੀ ਟਾਇਰ ਬਲਦਾ ਕੇ ਲਿਆਉਣੇ ਨੇ ਇਹ, ਤੇ ਹੁਣ ਦੇਖ ਰਹੇ ਆਪਾਂ ਇਹਦੇ ਸਤਾਰਾਂ ਟਾਇਰ ਪਵਾ ਦਿਆਂਗੇ,
ਅੱਛਾ, ਕਿਹੜੀ ਕੰਪਨੀ ਦੇ ਪਵਾਉਣੇ ਨੇ?
ਐਮ ਆਰ ਐਫ ਦੇ ਪਵਾ ਕੇ ਲੈ ਕੇ ਆਵਾਂਗੇ।
ਅੱਛਾ, ਉਹਨਾਂ ਨਾਲ ਕਰੀ ਵੀ ਆ ਗੱਲ?
ਹਾਂ, ਗੱਲ ਕਰੀ ਵੀ ਉਹਨਾਂ ਨਾਲ।
ਅੱਛਾ, ਉਹ ਕਹਿੰਦੇ ਬਦਲ ਕੇ ਲੈ ਜਿਓ।
ਨਾ ਬਰਨਾਲਿਓਂ ਲਿਆਵਾਂਗੇ ਬਲਦਾ ਕੇ ਬਾਈ, ਆਪ ਹੀ ਪਵਾ ਲਾਂਗੇ।
ਅੱਛਾ, ਆਪ ਹੀ ਬਦਲਣਾ।
ਹਾਂ, ਤੇ ਬਰਨਾਲਿਓਂ ਬਦਲ ਲਿਆਵਾਂਗੇ।
ਠੀਕ ਠੀਕ ਆ, ਨਾ ਵਧੀਆ ਯਾਰ।
ਹਾਂ, ਵੀ ਚੱਲ ਕਹਿੰਦੇ ਵਧੀਆ ਤੁਰਦਾ ਉਹਨਾਂ ਨਾਲ ਵੀ ਟਾਇਰਾਂ ਨਾਲ, ਨਾਲੇ ਟਾਇਰ ਦੇਖ ਲਾਂਗੇ ਵੀ ਕਿਵੇਂ ਚੱਲਦੇ ਚੁਲਦੇ ਨੇ ਹਨਾ, ਪਤਾ ਲੱਗ ਜਾਊਗਾ।
ਨਾ ਵਧੀਆ, ਨਾਲੇ ਚੌੜੇ ਪੈ ਜਾਣਗੇ, ਜਵਾਕਾਂ ਦੀ ਰੀਝ ਪੂਰੀ ਹੋ ਜੂ।
ਹਾਂ ਹਾਂ ਸਹੀ ਗੱਲ।
ਇਹ ਕਹਿੰਦੇ ਹੋਣਗੇ ਮੂਹਰੇ ਚੌੜੇ ਪਵਾਉਣੇ ਨੇ।
ਹਾਂ ਹਾਂ ਹੀ ਕਹਿੰਦੇ ਨੇ ਤਾਂ, ਕਹਿੰਦੇ ਮੂਹਰੇ ਚੌੜੇ ਪਵਾਉਣੇ, ਪਤਾ ਨਹੀਂ ਕਿਹੜੇ ਟੀ ਟੂ ਵਾਲੇ, ਪਤਾ ਨਹੀਂ ਕਿਹੜੇ ਕਹਿੰਦੇ ਨੇ ਇਹ।
ਹਾਂ, ਟੀ ਗੁੱਡੀ ਦੇ ਚੱਲ ਪਵਾ ਦੇ, ਜਵਾਕਾਂ ਦਾ ਚਾਅ ਹੀ ਹੁੰਦਾ ਕਿ ਨਹੀਂ।
ਹਾਂ
ਅੱਛਾ, ਸਾਤਰੀ ਫਿਰ ਉਹਨਾਂ ਨੂੰ ਵਿੱਚ ਕਟਾਤੀ ਜਿਹੜੀ ਆਮ ਦਿੰਦੇ ਨੇ ਸਾਤਰੀ ਕ?
ਹੂੰ। ਕਿਹੜੀ ਬਾਈ? ਨਾ ਦਿੱਤੀ ਨਹੀਂ ਇਹਨਾਂ ਨੇ ਛਾਤਰੀ।
ਅੱਛਾ, ਦਿੱਤੀ ਨਹੀਂ ਸਾਤਰੀ।
ਹਾਂ, ਇਹ ਦਿੰਦੇ ਨਹੀਂ ਕੰਪਨੀ ਵੱਲੋਂ, ਕਹਿੰਦੇ ਛਾਤਰੀ ਆਉਂਦੀ ਨਹੀਂ।
ਠੀਕ ਆ।
ਤੇ ਹੁਣ ਮੇਰਾ ਇਰਾਦਾ ਵੀ ਉੱਥੋਂ ਕੁੱਪ ਤੋਂ ਕੁੱਪ ਜਿੱਤਵਾਲ ਲਾਉਂਦੇ ਨੇ ਮਤਲਬ ਛਾਤਰੀਆਂ, ਹਾਂ ਉਹਨਾਂ ਤੋਂ ਲਵਾ ਲਿਆਵਾਂਗੇ।
ਹਾਂ, ਜੰਡੂ ਵਾਲੇ ਲਾਉਂਦੇ ਨੇ, ਨਾਲੇ ਸਾਤਰੀ ਨਾਲੇ ਬੰਪਰ ਹੈ।
ਹਾਂ ਬੰਪਰ ਬੰਪਰ ਤਾਂ ਮੇਰੇ ਹਿਸਾਬ ਨਾਲ ਆਹੀ ਸੋਹਣਾ ਜਿਹਾ ਮੈਨੂੰ ਲੱਗਿਆ, ਬਾਕੀ ਦੇਖ ਲਾਂਗੇ ਮੌਕੇ ਤੇ ਜੇ ਰਾਏ ਬਣ ਗਈ ਤਾਂ।
ਨਹੀਂ ਉੱਠਦਾ ਤਾਂ ਇਹ ਹੈ ਨਹੀਂਗਾ, ਉਹਦਾ ਮੂਹਰੋਂ ਹੈਵੀ ਨੇਗੇ।
ਹਾਂ ਹਾਂ ਹੂੰ ਤੇ ਐਂ ਕਰਕੇ ਮੈਂ ਕਿਹਾ ਚਲੋ।
ਨਹੀਂ ਪੂਰਾ ਵਧੀਆ।
ਹੂੰ
ਮਸ਼ੀਨ ਐਮਪੀ ਕਦੋਂ ਜਾਣਾ ਫਿਰ
ਐਮਪੀ ਬਾਈ ਬਸ ਇੱਕ ਅੱਧੇ ਦਿਨ ਚ ਤਿਆਰੀ ਹੈ ਐਮਪੀ ਨੂੰ ਜਾਣ ਦੀ।
ਐਮਪੀ ਨੂੰ?
ਹਾਂ ਹਾਂ ਮੱਕੀ ਦਾ, ਹਾਂ ਕਣਕ ਵਾਲਾ ਹੀ ਕੰਮ ਦੱਸ ਰਹੇ ਨੇ ਮੱਕੀ ਦੇ, ਮਤਲਬ ਵੀ ਕਹਿੰਦੇ ਮੱਕੀ ਬਹੁਤ ਜ਼ਿਆਦੇ ਆ ਤੇ ਮੱਕੀ ਵਾਲਾ ਕਟਰ ਲੈ ਲੈਂਦੇ ਆ ਬਾਈ ਆਪਾਂ।
ਠੀਕ ਹੈ। ਐਤਕੀ ਮੱਕੀ ਦਾ ਕਿਵੇਂ ਕਹਿੰਦੇ ਵਾਹਵਾ ਸੀ? ਠੀਕ ਆ।
ਹਾਂ
ਨਹੀਂ ਲਾਡੀ, ਫਿਰ ਸੋਇਆਬੀਨ ਤਾਂ ਘੱਟ ਹੋਊਗੀ।
ਸੋਇਆਬੀਨ ਘੱਟ ਆ ਬਾਈ, ਸੋਇਆਬੀਨ ਤਾਂ ਉਹ ਏਰੀਏ 'ਚ ਹੈ ਨਹੀਂ ਗੀ ਜਿੱਥੇ ਆਪਾਂ ਜਾਂਦੇ ਹੁੰਦੇ ਸੀਗੇ, ਉੱਥੇ ਤਕਰੀਬਨ ਮੱਕੀ ਹੋਈ ਆ।
ਅੱਛਾ, ਠੀਕ ਆ।
ਉਦੋਂ ਗਾਹਾਂ ਸੌ ਕੁ ਕਿਲੋਮੀਟਰ ਜਿਵੇਂ ਮਤਲਬ ਗੁਲਾਬਗੰਜ ਦਾ ਏਰੀਆ ਪੈ ਗਿਆ, ਉੱਥੇ ਸੋਇਆਬੀਨ ਜ਼ਿਆਦੇ ਆ।
ਹਾਂ, ਉੱਥੇ ਹੈਗੀ ਆ।
ਹਾਂ ਉੱਥੇ ਸੋਇਆਬੀਨ ਜ਼ਿਆਦੇ ਆ ਤੇ ਉਹ ਸੋਇਆਬੀਨ ਚੱਲ ਪਊ, ਮੰਨ ਲਓ ਗੱਲ ਵੀ ਪੂਰੇ ਮਤਲਬ ਉੱਥੇ ਹੀ ਜ਼ਿਆਦੇ ਦੱਸਦੇ ਨੇਗੇ, ਫੋਨ ਕਰਦੇ ਨੇ ਉੱਥੋਂ ਬੰਦੇ ਵੀ ਆ ਜਾਓ ਸੋਇਆਬੀਨ ਤੇ।
ਠੀਕ ਆ। ਲਾਡੀ, ਜਿਹੜੀ ਮੰਨ ਲਾ ਹੁਣ ਮੂੰਗੀ ਤੇ ਤੁਰੀ ਜਾਂਦੀਆਂ ਨੇ ਮਸ਼ੀਨਾਂ, ਉਹ ਕਿੱਥੇ ਕਿਸ਼ਨਗੜ੍ਹ ਹੀ ਜਾਂਦੀਆਂ ਨੇ ਫਿਰ?
ਹਾਂਜੀ ਹਾਂ ਇਹ ਕਿਸ਼ਨਗੜ੍ਹ ਤੋਂ ਨਾ ਮਤਲਬ ਰਾਜਸਥਾਨ ਦੇ ਵਿੱਚ ਆਉਂਦਾ ਗਾ ਆਪਣੇ ਨਾਰਗੜ੍ਹ ਭਾਵਰਗੜ੍ਹ ਨੇਗੀਆਂ, ਉੱਥੇ ਮੂੰਗੀ ਤੇ ਚੱਲਦੀਆਂ ਨੇਗੀਆਂ।
ਅੱਛਾ, ਉੱਥੇ ਉਹ ਏਰੀਆ ਖੁੱਲ੍ਹਾ ਬਹੁਤ ਆ।
ਹਾਂ ਉੱਥੇ ਬਹੁਤ ਜ਼ਿਆਦਾ ਖੁੱਲ੍ਹਾ ਗਾ। ਹਾਂ ਜੀ ਹਾਂ
ਠੀਕ ਆ। ਉੱਥੇ ਲੋਕ ਜਾਣੀ ਮੂੰਗੀ ਤੇ ਚਲਾਈ ਜਾਂਦੇ ਨੇ।
ਉੱਥੇ ਮੂੰਗੀ ਤੇ ਚਲਾਉਂਦੇ ਨੇ
ਠੀਕ ਠੀਕ ਆ।
ਵੀ ਜਿਹਦਾ ਛੱਟ ਪੈ ਗਿਆ ਮੂੰਗੀ ਤੇ ਚੱਲਦੀ ਆ ਹਨਾ, ਵਿੱਚ ਨਹੀਂ ਲੋਕ ਫਿਰ ਐਮਪੀ ਸਿੱਧੇ ਹੀ ਲੰਘ ਜਾਂਦੇ ਨੇਗੇ।
ਠੀਕ। ਐਮਪੀ ਫਿਰ ਖੜਨਾ ਪਊ ਜਾ ਕੇ ਕਿ ਚੱਲਣ ਵਾਲਾ ਕੰਮ?
ਜਿਹੜਾ ਸੋਇਆਬੀਨ ਦਾ ਮੰਨ ਲਓ ਗੱਲ ਵੀ ਇਹ ਤਾਂ ਚੱਲਣ ਵਾਲਾ ਹੀ ਹੈਗਾ, ਇਹ ਮੈਨੂੰ ਲੱਗਦਾ ਮੈਂ ਵੀਹ ਪੱਚੀ ਨੂੰ ਚੱਲ ਪਊਗਾ ਕੰਮ ਸੋਇਆਬੀਨ ਵਾਲਾ।
ਠੀਕ ਆ। ਸੋਇਆਬੀਨ ਦਾ।
ਜਿਹੜਾ ਝੋਨੇ ਵਾਲਾ ਗਾ ਕੰਮ ਆਪਣੇ ਉਹਦੇ ਮੱਕੀ ਵਾਲਾ ਕੰਮ ਹੈਗਾ, ਉਹ ਆਪਣੇ ਝੋਨੇ ਦੇ ਨਾਲ ਚੱਲੂਗਾ ਪੰਦਰਾਂ ਤਰੀਕ ਨੂੰ।
ਹਾਂ ਹਾਂ, ਆਪਣੇ ਕਿ ਜਦੋਂ ਝੋਨਾ ਚੱਲਣਾ।
ਹਾਂ ਆਪਣੇ ਜਿਵੇਂ ਝੋਨਾ ਆਪਣੇ ਦਸ ਪੰਦਰਾਂ ਨੂੰ ਚੱਲ ਪੈਣਾ, ਦਸ ਪੰਦਰਾਂ ਨੂੰ ਉੱਥੇ ਮਤਲਬ ਮੱਕੀ ਚੱਲਣੀ ਆ।
ਹਾਂ,
ਉਹਦੇ ਉਹ ਹਿਸਾਬ ਨਾਲ ਮੇਰੇ ਹਿਸਾਬ ਨਾਲ ਵੀ ਜੇ ਮਸ਼ੀਨਾਂ ਵਾਲੇ ਚਾਹਣ ਯਾਰ ਰਾਜਸਥਾਨ ਵਿੱਚ ਦੀ ਲੰਘਣ ਵਧੀਆ ਚੀਜ਼ ਹੈਗੀ ਹਨਾ, ਨਹੀਂ ਫਿਰ ਤੈਨੂੰ ਪਤਾ ਹੀ ਆ ਅਗਲੇ ਦੀ ਮਰਜ਼ੀ ਆ ਹਨਾ ਕਿੱਧਰ ਦੀ ਲੰਘਣਾ।
ਠੀਕ ਆ। ਨਾਲੇ ਰਾਜਸਥਾਨ ਵਿੱਚ ਦੀ ਸ਼ਾਰਟਕੱਟ ਵੀ ਹੋਊਗਾ।
ਹੁਣ ਇਹ ਕਹੀ ਜਾਂਦੇ ਨੇ ਬਾਈ ਵਿੱਚ ਆਪਣੇ ਪਿੰਡ ਵਾਲੇ ਨੇ, ਜਿਵੇਂ ਮੰਨ ਲਓ ਗੱਲ ਜਾਂਦੇ ਨੇਗੇ ਇੱਧਰ ਦੀ, ਇਹ ਕਹਿੰਦੇ ਵੀ ਵੱਧ ਪੈਂਦੀ ਆ ਵਾਟ, ਮਤਲਬ ਜੇ ਚਲੋ ਰਾਜਸਥਾਨ ਵਿੱਚ ਦੀ ਇੰਨਾ ਕੁ ਹੈਗਾ, ਜੇ ਪੰਜਾਹ ਕਿਲੋਮੀਟਰ ਸੌ ਦਾ ਹੀ ਫਰਕ ਹੈਗਾ, ਉਹ ਜਿਹਾ ਮੇਰੇ ਹਿਸਾਬ ਨਾਲ ਵੀ ਫਰਕ ਨਾ ਮੰਨੋ ਤੁਸੀਂ, ਟ੍ਰੈਫਿਕ ਤੋਂ ਬਚਤ ਆ।
ਹਾਂ, ਠੀਕ ਆ। ਓਕੇ।
ਹਾਂ
ਆਹੋ, ਜਿੱਥੇ ਹੁਣ ਟ੍ਰੈਫਿਕ ਹੀ ਜ਼ਿਆਦਾ ਹੋ ਗਈ, ਫਿਰ ਉਹ ਉਹਨੂੰ ਜ਼ਿਆਦਾ ਵੀ ਨਾ ਮੰਨੋ।
ਹਾਂ, ਜਿਵੇਂ ਹੁਣ ਪਿਛਲੀ ਵਾਰ ਨਾ ਮਸ਼ੀਨ ਤੀ ਕੋਈ ਕਰਤਾਰ ਰੋਧਕ ਕੋਲੇ, ਮਤਲਬ ਉਹ ਖਹਿ ਗਈ ਕਿਸੇ ਗੱਡੀ ਨਾਲ ਨਾਲ ਤਕੜੀ ਮਤਲਬ ਗੱਡੀ ਸੀ ਕੋਈ ਕੰਪਨੀ ਦੀ, ਉਹਦਾ ਵਿਚਾਰੇ ਦਾ ਵਿੱਚ ਹੀ ਸੀਜ਼ਨ ਸੂਜ਼ਨ ਵਗ ਗਿਆ।
ਠੀਕ ਆ। ਠੀਕ ਆ।
ਉਹਨਾਂ ਮੈਨੂੰ ਲੱਗਦਾ ਤਿੰਨ ਚਾਰ ਲੱਖ ਦੇ ਸਮਝੌਤਾ ਹੋਇਆ, ਮਤਲਬ ਮਸ਼ੀਨ ਵਾਲੇ ਦਾ ਵਿਚਾਰੇ ਦਾ ਸੀਜ਼ਨ ਸੂਜ਼ਨ ਵੀ ਖਰਾਬ ਹੋ ਗਿਆ।
ਸਮਝੌਤਾ ਹੋਇਆ। ਉਹਨੇ ਚਾਹੇ ਨਾ ਬਚੇ ਹੋਣ ਉਹਨੂੰ।
ਬਾਈ ਫਿਰ ਤਾਂ ਕੀ ਬਚਣਾ, ਕਿੰਨੇ ਕਹਿਣਾ ਚ ਬਚਤਾਂ ਨੇਗੀਆਂ, ਚਲੋ ਚੱਲੀ ਜਾਂਦੀਆਂ ਨੇ ਹਨਾ, ਮਿਹਨਤਾਂ ਹੀ ਨੇਗੀਆਂ।
ਹਾਂ, ਇਹ ਤਾਂ ਗੱਲ ਹੈਗੀ ਆ।
ਤੈਂ ਤਾਂ ਆਪ ਰੱਖੀਆਂ ਨੇ, ਤੈਨੂੰ ਵੀ ਪਤਾ ਹੀ ਹੈ।
ਸਹੀ ਗੱਲ ਆ। ਹੁਣ ਆਇਆ ਨਾ, ਇਹ ਸੀਜ਼ਨ ਘਟ ਗਏ, ਅੱਗੇ ਮਹੀਨੇ ਮਹੀਨੇ ਦੇ ਸੀਜ਼ਨ ਸੀ, ਹੁਣ ਪੰਦਰਾਂ ਦਿਨਾਂ ਤੇ ਹੀ ਆ ਗਏ।
ਹਾਂ ਹੂੰ ਹੂੰ ਹਾਂ
ਮਸ਼ੀਨਰੀ ਬਾਹਲੀ ਹੋ ਗਈ।
ਹੂੰ
ਹੁਣ ਤੂੰ ਐ ਲਾ ਲਾ ਵੀ ਕੰਪਨੀਆਂ 'ਚ ਵਗ ਜਾ, ਜਿਹੜੀ ਮਰਜ਼ੀ ਕੰਪਨੀ 'ਚ ਲਾ ਲਾ, ਉੱਥੇ ਤਾਂ ਐਂ ਦੇਖ ਕੇ ਐਂ ਲੱਗਦਾ ਵੀ ਇਹ ਚੱਲਣਗੀਆਂ ਕਿੱਥੇ।
ਹੂੰ ਹਾਂ, ਉਹੀ ਤਾਂ ਗੱਲ ਆ। ਬਾਕੀ ਬਾਈ ਹੁਣ ਤਾਂ ਇਹਦਾ ਚਲਾਈਆਂ ਹੀ ਨੇ ਮਸ਼ੀਨਾਂ ਹਨਾ, ਤੇਰੇ ਕੋਲੇ ਜਿੰਨਾ ਏਰੀਆ ਸੀਗਾ ਉੱਥੇ ਮੰਨ ਲਾ ਪੱਟੀ ਮੇਰੇ ਹਿਸਾਬ ਨਾਲ ਵੀ ਅਸੀਂ ਵੀ ਚਲਾਈਆਂ ਨੇ ਮਸ਼ੀਨਾਂ, ਮੇਰੇ ਕੋਲੇ ਵੀ ਨਹੀਂ ਤੀ ਐਡਾ ਏਰੀਆ ਹੈਗਾ ਵੀ ਜਿੱਡਾ ਏਰੀਆ ਤੇਰੇ ਕੋਲੇ ਤੀ।
ਹੂੰ, ਸਹੀ। ਹਾਂ
ਜਿਵੇਂ ਹੁਣ ਚਲੋ ਵਿਚਾਰਾ ਮਰ ਗਿਆ ਚੈਂਚਲਾ ਆਪਣੇ ਪਿੰਡ ਵਾਲਾ, ਇੱਥੇ ਰਹਿਣਾ ਕਿਹਨੇ ਆ ਹਨਾ, ਵੀ ਉਹਦੇ ਕੋਲੇ ਐਮਪੀ ਦੇ ਵਿੱਚ ਉਹਦਾ ਨਾਂ ਚੱਲਦਾ ਸੀਗਾ, ਬਹੁਤ ਵੱਡੇ ਫਾਰਮਾਂ 'ਚ ਜਾਂਦਾ ਸੀਗਾ।
ਹਾਂ, ਸਹੀ ਗੱਲ ਆ। ਨੌ ਚੱਲਦਾ।
ਹੁਣ ਆਪਾਂ ਜਾਂਦੇ ਹਾਂ ਉੱਥੇ ਹਨਾ, ਹਾਂ ਵਿੱਚ ਲੋਕ ਜਾ ਕੇ ਬਹਿ ਗਏ ਵੀ ਐਂ ਕਰਕੇ ਵੀ ਸਾਡਾ ਫਾਰਮ ਆ ਉਹ ਆ।
ਹਾਂ, ਉਹਨਾਂ ਕੋਲੇ।
ਵੀ ਹੁਣ ਮੰਨ ਲਓ ਗੱਲ ਵੀ ਜੇ ਇਹ ਮਾੜਾ ਮੋਟਾ ਫੋਨ ਵੀ ਕਰ ਦੇਵੇ ਮਾਤਾ ਜੀ ਚੈਂਚਲ ਦੀ, ਇਹ ਕਹਿੰਦੇ ਮੈਨੂੰ ਲੱਗਦਾ ਵੀ ਉਹ ਕਿਸੇ ਤੋਂ ਵਢਾਉਂਦੇ ਨਹੀਂ, ਮੈਨੂੰ ਐਂ ਲੱਗਦਾ ਲੱਛਣ ਵੀ ਚਲੋ ਕਹੇ।
ਹਾਂ, ਨਹੀਂ ਬਣਾਉਂਦੇ। ਇਹਨੇ ਇੱਕ ਵਾਰ ਲਾਡੀ ਉੱਥੇ ਕੀ ਹੋਇਆ ਸੀਗਾ ਵੀ ਸੋਇਆਬੀਨ ਫਲੀਆਂ ਘੱਟ ਲੱਗੀਆਂ, ਲੱਗੀਆਂ ਨਾ ਫਲੀਆਂ, ਉਹ ਖੱਤੇ ਸਾਫ਼ ਕਰਾਉਣ ਨੂੰ ਇਹਨੇ ਤੇਲ ਤੀ ਚਲਾਤੀਆਂ ਸੀਗੀਆਂ।
ਠੀਕ ਹੈ। ਹਾਂ ਬਾਈ, ਇਹ ਮੈਨੂੰ ਗੱਲ ਦਾ ਪਤਾ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਖਾਮ ਖੇੜੇ ਵਾਲੇ ਸਰਪੰਚ ਹੋਣਾ ਨੇ, ਉਹ ਕਹਿੰਦੇ ਵੀ ਇਹ ਇਹੋ ਜਿਹਾ ਬੰਦਾ ਸੀ, ਕਹਿੰਦੇ ਵੀ ਫਲੀਆਂ ਨਹੀਂ ਆਈਆਂ ਵੀ ਯਾਰ ਸਾਡਾ ਅਸੀਂ ਕਿਵੇਂ ਵਢਾਵਾਂਗੇ।
ਹਾਂ ਹਾਂ,
ਇਹ ਕਹਿੰਦਾ ਵੀ ਤੁਸੀਂ ਤੇਲ ਪਾ ਲਓ, ਮਤਲਬ ਤੁਸੀਂ ਮਸ਼ੀਨਾਂ ਚਲਾ ਲਓ।
ਮਸ਼ੀਨਾਂ ਚਲਾ ਲਓ।
ਇਹਦੇ ਕੋਲੇ ਪੰਜ ਮਸ਼ੀਨਾਂ ਦੀ ਹੀਰਾ, ਪੰਜੇ ਮਸ਼ੀਨਾਂ ਨੇ ਤੇਲ ਪਾ ਕੇ ਚਲਾਤੀਆਂ ਦੀ।
ਹਾਂ
ਉਹ ਅੱਜ ਤੱਕ ਵੀ ਇਹ ਜੱਟ ਨੂੰ ਯਾਦ ਕਰਦੇ ਨੇ ਵੀ ਯਾਰ ਚੈਂਚਲ ਦਾ ਨਾਂ ਲੈਣ ਤੇ ਮਤਲਬ ਮੇਰੀ ਮਸ਼ੀਨ ਨਹੀਂ ਕਿਤੇ ਖੜੀ।
ਹਾਂ, ਖੜੀ ਹੈਗੀ, ਇਹ ਤਾਂ ਗੱਲ ਹੈਗੀ ਆ।
ਮੈਂ ਤੁਹਾਨੂੰ ਦੱਸਾਂ ਗੱਲ ਵੀ ਚਲੋ ਲੋਕ ਕਹਿ ਰਹੇ ਨੇ ਵੀ ਹਨਾ ਵੀ ਉਹਦਾ ਮਤਲਬ ਲਾਡੀ ਮਤਲਬ ਨਾਂ ਲੈਂਦਾ, ਯਾਰ ਵਧੀਆ ਬੰਦੇ ਦਾ ਨਾਂ ਲੈਣਾ ਚਾਹੀਦਾ, ਆਪਣਾ ਮਿੱਤਰ ਸੀਗਾ ਹਾਂ, ਤੇ ਵਧੀਆ ਲਿਹਾਜ਼ ਤੀ, ਪਿਆਰ ਤੀ, ਆਪਣਾ ਭਾਈ ਮੰਨ ਹਨਾ।
ਲੈਣਾ ਹੀ ਪੈਂਦਾ, ਮਿੱਤਰ ਸੀਗਾ। ਨਹੀਂ ਨਹੀਂ, ਲੋਕ ਮੰਨਦੇ ਬਹੁਤ ਨੇ ਚੈਂਚਲ ਨੂੰ, ਇਹ ਗੱਲ ਤਾਂ ਹੈਗੀ ਆ ਹਨਾ।
ਹਾਂ ਹਾਂ ਸਹੀ ਗੱਲ ਆ। ਹੂੰ
ਤੂੰ ਜਾ ਕੇ ਜਦੋਂ ਸੀਜ਼ਨ ਹੁਣ ਤੂੰ ਜਾਂਦਾ ਹੀ ਹੋਵੇਂ, ਇੱਕ ਵਾਰ ਤਾਂ ਯਾਦ ਕਰਦੇ ਨੇ ਇਹਨੂੰ।
ਬਾਈ ਪੂਰੇ ਐਂ ਕਹਿੰਦੇ ਨੇ, ਮੈਂ ਕਹਿੰਦਾ ਹੁਣ ਵੀ ਮਤਲਬ ਜਦੋਂ ਜਾਂਦੀ ਆ ਹੀਰਾ ਮਸ਼ੀਨ, ਲੋਕ ਇਹ ਕਹਿੰਦੇ ਨੇ ਚੈਂਚਲ ਵਾਲੀ ਗੱਡੀ ਆ।
ਹਾਂ
ਮੈਂ ਮਤਲਬ ਉੱਥੇ ਇਹ ਨਹੀਂ ਕਿਹਾ ਵੀ ਮੇਰੀ ਗੱਡੀ ਆ, ਮੈਂ ਕਹਿੰਦਾ ਹਾਂ ਚੈਂਚਲ ਬਾਈ ਦੀ ਗੱਡੀ ਆ, ਵੀ ਆਪਾਂ ਕਹਿੰਦੇ ਨੇ ਵੀ ਚੈਂਚਲ ਦੀ ਆ, ਠੀਕ ਆ।
ਹਾਂ ਹਾਂ,
ਚਲੋ ਬੰਦੇ ਦਾ ਨਾਂ ਚੱਲਣਾ ਚਾਹੀਦਾ ਚਾਹੇ ਕੁਛ ਹੈਗਾ ਹਨਾ।
ਨੌ ਚੱਲਣਾ ਹੋ ਸਕਦਾ।
ਮਤਲਬ ਸੌ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ ਤੱਕ ਵੀ ਚਰਚੇ ਰਹੇ ਨੇ ਇਹਦੇ ਬੰਦੇ ਦੇ।
ਚਰਚ ਉਹਨੇ ਲਾਡੀ ਪੰਜਾਬ 'ਚ ਚਲਾਈਆਂ ਹੀ ਨਹੀਂ ਸੀ ਮਸ਼ੀਨਾਂ, ਚਲਾਉਂਦਾ ਹੀ ਉਹ ਐਮਪੀ ਸੀ ਪੱਕੀਆਂ ਹੀ।
ਹਾਂ ਹਾਂ ਹਾਂ
ਕਿਉਂ ਕੁੱਕੂ ਨੇ ਨਾਲ ਲਿਜਾਣਾ ਗਿੱਝ ਗਿਆ, ਕੁੱਕੂ ਨੇ ਉਹਨੂੰ ਭੇਤੀ ਕਰਾਤਾ।
ਹਾਂ ਹਾਂ ਹਾਂ, ਸਹੀ ਗੱਲ ਆ।
ਉਦੋਂ ਮੁੜ ਕੇ ਉਹਨੇ ਮੰਨ ਲਾ ਮਸ਼ੀਨ ਪੰਜਾਬ ਤਾਂ ਚਲਾਈ ਨਹੀਂ, ਚਲਾਉਂਦਾ ਹੀ ਐਮਪੀ ਰਿਹਾ। ਦੋ ਹੋਣ ਚਾਰ ਹੋਣ, ਜਿੰਨੀਆਂ ਹੁੰਦੀਆਂ ਉਨੀਆਂ ਹੀ ਲੈ ਕੇ ਵਗ ਜਾਂਦਾ ਸੀਗਾ।
ਹੂੰ ਬਸ ਹਾਂ, ਠੀਕ ਆ ਵੀਰੇ, ਵਧੀਆ ਵਧੀਆ।
ਹੋਰ ਲਾਡੀ ਠੀਕ ਠਾਕ? ਠੀਕ ਆ ਜੀ, ਜਿੰਨੀਆਂ ਗੱਲਾਂ ਬਾਤਾਂ ਕਰੀਆਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਵੀਡੀਓ ਚੰਗੀ ਲੱਗੀ ਸ਼ੇਅਰ ਲਾਇਕ ਕਮੈਂਟ ਕਰਕੇ ਦੱਸਿਓ। ਹੋਰ ਇੱਕ।